ਚਾਂਦਨੀ ਚੌਕ ਵਿੱਚ ਹੋਇਆ, ਧਰਤੀ ਨੇ ਭੁੱਬਾਂ ਮਾਰੀਆਂ ਮਾਰੀਆਂ ਮਾਰੀਆਂ, ਅੱਖੀਆਂ ਚੋਂ ਕੇਰੇ ਅੱਥਰੂ ਨਰ ਨਾਰੀਆਂ, ਅੱਖੀਆਂ ਚੋਂ ਕੇਰੇ ਅੱਥਰੂ ਹੋ ਨਰ ਨਾਰੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਪ੍ਰਕਾਸ਼ ਸਾਹਿਬ ਜੀ, ਅੱਜ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਇਹ ਸਜਾਇਆ ਗਿਆ। ਬਹੁਤ ਸੰਗਤਾਂ ਨੇ ਇੱਥੇ ਹਾਜ਼ਰੀਆਂ ਭਰੀਆਂ ਨੇ। ਗੁਰਦੁਆਰਾ ਸਿੰਘ ਸਭਾ ਮੁਰਾਦਪੁਰਾ, ਮਾਤਾ ਗੁਜਰੀ ਰੋਡ, ਮਿਲਰਗੰਜ, ਉੱਥੋਂ ਵੀ ਬੀਬੀਆਂ ਦਾ ਜੱਥਾ, ਬੀਬੀ ਭਾਨੀ ਇਸਤਰੀ ਸਤਸੰਗ ਸਭਾ, ਉਹਨਾਂ ਨੇ ਵੀ ਸ਼ਮੂਲੀਅਤ ਕੀਤੀ ਹੈ ਵਿੱਚ। ਬਹੁਤ ਇਹ ਜਿਹੜਾ ਸਮਾਂ ਗੁਰੂ ਸਾਹਿਬ ਨੂੰ ਜਿਨ੍ਹਾਂ ਨੇ ਇਹਨਾਂ ਨੇ ਯਾਦ ਕੀਤਾ ਵਾ, ਗੁਰੂ ਕਿਰਪਾ ਕਰੇ ਉਹਨਾਂ ਨੂੰ ਗੁਰੂ ਚੇਤੇ ਆਵੇ। ਬਸ ਇੰਨਾ ਕਹਿੰਦਾ ਹੋਇਆ, ਇਹ ਜਿਹੜਾ ਸਾਡੇ ਗੁਰੂ ਸਾਹਿਬਾਨ ਆ, ਇਹਨਾਂ ਦੇ ਸ਼ਹੀਦੀ ਗੁਰਪੁਰਬ ਜਿਹੜੇ, ਕਿਉਂਕਿ ਇੱਕੋ ਇੱਕ ਮਿਸਾਲ ਆ ਸੰਸਾਰ ਭਰ ਵਿੱਚ ਜਿਨ੍ਹਾਂ ਨੇ ਦੂਜੇ ਧਰਮ ਦੀ ਖਾਤਰ ਆਪਣਾ ਬਲੀਦਾਨ ਦਿੱਤਾ, ਕਿਉਂਕਿ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ, ਆਪਾਂ ਸਾਰੇ ਹੀ ਜਾਣਦੇ ਆ, ਇਹ ਜਿਹੜੇ ਆਪਣਾ ਬਲੀਦਾਨ ਦਿੱਤਾ ਵਾ। ਇਸ ਕਰਕੇ ਸਾਰਿਆਂ ਨੂੰ, ਚਾਹੇ ਕਿਸੇ ਵੀ ਧਰਮ ਦਾ ਵਾ, ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਆਪਾਂ ਸਾਰੇ ਉਹਨਾਂ ਨੂੰ ਯਾਦ ਕਰਦੇ ਹੋਏ ਇਹ ਆਪਾਂ ਪ੍ਰਣ ਕਰਦੇ ਹਾਂ, ਮਹਾਰਾਜ ਜੀ ਆਪਣੇ ਦੱਸੇ ਹੋਏ ਕੋਰਨਾਂ ਤੇ ਸਾਨੂੰ ਵੀ ਚੱਲਣ ਦਾ ਬਲ ਦਿਓ। ਵਾਹਿਗੁਰੂ ਜੀ ਕਾ ਖਾਲਸਾ।